ਜੀ ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਮਹਿਤਾਬ ਡੇਰੀ ਫਾਰਮ ਤੇ ਅੱਜ ਦੀ ਵੀਡੀਓ ਲੱਗੇ ਆ ਬਣਾਉਣਾ ਆਪਾਂ ਪਿੰਡ ਮਹਿਮਦਪੁਰ ਤਹਿਸੀਲ ਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 6 ਪਸ਼ੂ ਵਿਖਾਵਾਂਗੇ 4 ਝੋਟੀਆਂ ਤੇ 2 ਬੇੜਾ ਵਾਂ ਕੁਝ ਸੱਜਣਾ ਵਾਂ ਤੇ ਕੁਝ ਗੱਬਣਾ ਵਾਂ ਤੇ ਆਪਾਂ ਪਹੁੰਚਿਆ ਵੀਰ ਜਸਕਰਨ ਦੇ ਕੋਲ ਤੇ ਆਜੋ ਕਰਦੇ ਆਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਨਾ ਦੀ ਡਿਟੇਲ ਆਜੋ ਅੱਗੇ ਸਤਿ ਸ਼੍ਰੀ ਅਕਾਲ ਪਾਜੀ ਸਤਿ ਸ਼੍ਰੀ ਅਕਾਲ ਜੀ ਬੀਟੀ ਰਸ ਚੱਲਦੀ ਸੋ ਸੁਣਾਓ ਠੀਕ ਠਾਕ ਜੀ ਹਾਂਜੀ ਵਧੀਆ ਕਿਰਪਾ ਵਾਹਿਗੁਰੂ ਦੀ ਹੋਰ ਠੀਕ ਠਾਕ ਪਰਿਵਾਰ ਹਾਂਜੀ ਵਧੀਆ ਵਧੀਆ ਚਾਹੀਦਾ ਵੀਰ ਜੀ ਆਪਣਾ ਨਾਮ ਤੇ ਐਡਰੈਸ ਬੱਸ ਦਿਓ ਨਾਮ ਆਪਣਾ ਜਸਕਰਨ ਸਿੰਘ ਪਿੰਡ ਮਹਿਮਤਪੁਰਾ ਤਹਿਸੀਲ ਜਨਾਲਾ ਜ਼ਿਲ੍ਹਾ ਅੰਮ੍ਰਿਤਸਰ ਲਾਗੇ ਲੋਪੋ ਕੇ ਚਕਾਵਾ ਠੀਕ ਹੈ ਜੀ ਫੋਨ ਨੰਬਰ ਬੋਲ ਦਿਓ ਫੋਨ ਨੰਬਰ 9592800635 ਠੀਕ ਹੈ ਜੀ ਆਹ ਦੱਸਿਆ ਟੈਂਕ ਲੈ ਆਂਦਾ ਹਾਂ ਇਹ ਬਲੂ ਯਾਰ ਵੇਖੋ ਠੀਕ ਹੈ ਠੀਕ ਹੈ ਜੀ ਪਹਿਲੇ ਨੰਬਰ ਤੇ ਹੋਈ ਆਪਾਂ ਦਖਾਉਨੇ ਤੁਹਾਨੂੰ ਕਿੱ हैगी या वीडियो दे हो सकदा मैं ਛੋਟੀ ਆਪੇ हां जी हां पर ਐ ਕਾਲੇ ਜਾਮਨਰਗੀ ਮੈਂ ਕੁਛ ਦਾ ਖਾਦ ਲਏ ਸਮਝੀ ਵੀਡੀਓ ਤੋਂ ਇੱਥੇ ਆ ਕੇ ਦੁਗਣੀ ਦੇਖੂਗੀ ਇਹ ਵੀ ਛੋਟਿਆ ਥੀ ਝੌਣ ਲਗਿਆ ਤੇ ਮੈਂ ਤਾਂ ਚੜੀ ਨਹੀਂ ਇਹ ਨਾਟਕੀ ਫਿਰ ਬਲੇਰੋ ਵੱਡੀ ਲੱਤੀ ਅੱਛਾ ਜੀ हां ਠੀਕ ਹੈ ਠੀਕ ਹੈ ਕੱਦ ਵਜੋਂ ਬਹੁਤ ਜ਼ਿਆਦਾ ਤੇ ਇਹ ਬਈ ਗੱਭਣੇ ਕਾਲੀ ਸ਼ਾਹ ਕਾਲੇ ਜਾਮਨਰਗੀ ਦੇ ਗੱਭਣ ਜੇ ਹਾਂਜੀ ਗੱਬੜ ਜੇ ਲੈ ਜੋ ਦੋ ਚਾਰ ਦਾ ਤਿਆਰੀ ਹੈ ਮੱਜਾ ਤਾਂ ਠੀਕ ਆ ਕਿੰਨੇ ਕ ਦੁੱਧ ਵਾਲੀ ਆ ਜੀ 15 16 ਕਿਲੋ ਦਾ ਰਕਾਰ ਜਿਹਦਾ ਪਿੱਲੇ ਚੂਦੇ ਦਾ ਅੱਛਾ ਜੀ ਹਾਂ ਸੇਵਾ ਨਾ ਨੋਰਮਲ ਦੀ ਜੇ ਕੋ ਸੇਵਾ ਕਰਦੇ ਭੰਤ 17 12 ਵੀ ਐਡੀ ਮੈਂ ਤਾਂ 20 ਕਿਲੋ ਦੇ ਦੱਸਦੀ ਆ ਤਾਂ ਵੀ ਸਾਟੀ ਆ ਹਾਂਜੀ ਹਾਂਜੀ ਦੇ ਸਕਦੀ ਮੈਂ ਦੁੱਧ ਹਾਂਜੀ ਤੇ ਆਪਾਂ ਜੋ ਘਰ ਵਾਲੇ ਦੱਸਿਆ ਵੀ 15 16 ਕਿਲੋ ਚ ਹੋਇਆ ਠੀਕ ਆ ਸਭ ਤੋਂ ਵੱਡੀ ਖੂਬੀ ਦੱਸੀ ਜਾਂਦੇ ਅਸੀਂ 40 45 ਦੇ ਨਹੀਂ ਮੈਂ ਛੱਡੀ ਅਛਾ ਜੀ ਹਾਂ 40 ਦਿਨ 42 ਦਿਨ ਮੈਂ ਦੋ ਦੋ ਛੱਡਦੇ ਠੀਕ ਹੈ ਠੀਕ ਹੈ ਜੀ ਸੂਆ ਕਿੰਨਾ ਵਾ ਸ਼ੂਹ ਵੀ ਸੂਆ ਯਾਰ ਕਾ ਸੁਣਾ ਨੇ ਪਿਓਰ ਤਿੱਜਾ ਅਛਾ ਜੀ ਹਾਂ ਸਿੰਘ ਜੀ ਉਹ ਮਾਸਾ ਖੁੱਲਾ ਆ ਪਰ ਵੇਖਣ ਨੂੰ ਮੈ ਦੂਜਾ ਸੂਆ ਹੀ ਯਾਦ ਆਦੀ ਆ ਠੀਕ ਹੈ ਠੀਕ ਹੈ ਜੀ 49 ਮੇ ਤਾਂ ਵੇਖੀ ਆ ਜਦੋਂ ਝੋਟੀ ਪਹਿਲਣ ਦੂਜਣ ਹੁੰਦੀ ਆ ਠੀਕ ਹੈ ਠੀਕ ਹੈ ਜੀ ਸੂਆ ਤਿੱਜਾ ਹੀ ਸੂ ਕੀ ਤੂਰ ਹਰ ਬਰਿਆ ਜਾਂਦੇ ਇਸੇ ਮਹੀਨੇ ਹੁੰਦੀ ਸੌਣ ਚ ਹਰ ਵਾਰੀ ਅਛਾ ਜੀ ਹਾਂ ਠੀਕ ਆ ਬਾਅਦ ਮੈਂ ਹੁੰਦੀ 40 42 ਦਿਨ ਦੋ ਦੋ ਛੱਡਦੇ ਠੀਕ ਲੰਮਾ ਤੇ ਐਂਡ ਤੱਕ ਭਾਵੇਂ 2.5 ਕਿਲੋ ਦੁੱਧ ਤੱਕ ਉਦਾਂ ਹੀ ਮਿਲਦੀ ਥਾਪੀ ਤੇ ਅੱਛਾ ਜੀ ਤੇ ਖੋਲੋ ਬਾਈ ਜੀ ਫਿਰ ਕੋਲ ਕੇ ਦਿਖਾਈਏ ਲਓ ਬਾਈ ਲੰਮਾ ਚ ਇਹ ਦੁੱਧ ਦੇਣ ਵਾਲੀ ਝੋਟੀ ਦਿਖਾਉਣ ਲੱਗੇ ਤੁਹਾਨੂੰ 3000 ਸ਼ੁਰੂਆਤ ਸੋਨਾ ਦੇ ਕਰਮ ਵਾਲੀ ਨੇ ਇਹ ਹੈ 1500 ਲੰਬਾਈ ਵੇਖੋ ਤੇ ਮੈਂ ਵੇਖੋ ਇਹਦੀ ਗੇਅਰ ਡਬਲ ਐਕ ਆਗੀ ਪਿਓਰ ਤੇ ਕੱਦ ਕਾਟ ਤੋਂ ਚੈੱਕ ਕਰ ਸਕਦੇ ਜੇ ਐਂਡ ਰਸ਼ੀਗਨ ਟੈਂਕੀਏ ਦੇ ਥੱਲੇ ਵੀ ਪੰਡਾ ਹੀ ਪਈਆਂ ਕਰਮ ਵਾਲੀ ਨੇ ਅਜੇ ਹਫਤੇ ਖੰਡ ਦੇ ਲਾਗੇ ਬਣੇ ਪਈ ਕਹਿੰਦਾ ਕਿ ਟਾਈਮ ਖੜਦੀ ਆ ਇੱਦਾਂ ਕੋਈ ਨਾ ਪਿਆਰ ਹੋਈ ਰਤ ਪਾਣਾ ਆਉਂਦਾ ਪਰ ਉਹਨੂੰ ਕਿਹ ਅੱਪੀਏ ਸਵਾਲ ਦੀ ਲੌਂਡ ਕਾਟ ਵਾਲੀ ਦੀ ਬਹੁਤ ਹੀ ਗੱਰਾ ਤਕੜੀ ਆ ਗਈ ਆ ਥੰਡੇ ਨੂੰ ਸੋਣਾ ਦਾ ਸੈਲ ਕਿਹਾ ਵੀ ਐਨ ਗੇਟ ਗੇਟ ਤੇ ਲੱਗਾ ਵੀ ਦਿਖਾਉਣੇ ਆਪਾਂ ਲਾਗੇ ਤੋਂ ਜੀ ਖੋਣਾ ਦਾ ਸੈਜ ਗਾਲ ਕਿੰਨਾ ਵੱਡੀ ਵੀਰ ਜੀ ਮੈਂ ਤਗੜੀ ਓਡਾ ਹੀ ਲੈਵਾ ਮੈਨੇ ਕੱਟਣਾ ਹੁੰਦਾ ਹੀ ਗਾਣ ਤੋਂ ਹੁੰਦਾ ਹੀ ਗਾਣ ਠੀਕ ਹੈ ਠੀਕ ਹੈ ਮੈਂ ਪੂਰਾ ਪੱਠਣਾ ਦਾ ਲੈਵਾ ਇਹ ਨਹੀਂ ਕਹੀ ਮੈਂ ਲੈਵਾ ਟਲਵਾ ਕਰ ਜਾਂਦੀਆਂ ਨੇ ਵੱਡੀਆਂ ਮਈਆਂ ਇਹ ਪੂਰਾ ਟੱਡਾ ਪੱਟਣਾ ਹੀ ਰੱਖਣਾ ਮੈਨੇ ਠੀਕ ਹੈ ਠੀਕ ਲੋ ਜੀ ਟੱਲਾ ਤੋਂ ਨਾ ਜਿਹੜੀਆਂ ਕਾਫੀ ਆ ਹਵਾਨੇ ਜੀ ਸੁਪਣ ਲਈ ਮੈਂ ਬਹੁਤ ਭੋਲੀ ਆ ਅੱਛਾ ਜੀ ਕਰੋ ਜੀ ਕਰਵਾ ਕੀ ਨਹੀਂ ਅੱਗੇ ਨਾ ਘੱਟ ਘੱਟ ਵੀ ਅੱਡੀ ਮੈਂ ਜਿਹੜੀ ਅਗਲੇ ਬੰਦੇ ਗਾਟੀ ਬੰਨਦੀ 2.5 3 ਕਿਲੋ ਗਾੜਦਾ ਕੇ ਕਰੂ ਮੈਂ ਠੀਕ ਹੈ ਜੀ ਇਹਦਾ ਮੁੱਲ ਬਾਈ ਜੀ ਫਿਰ ਮੁੱਲ ਦੇ ਵੇਖ ਲੋ ਮੈਂ ਤਾਂ ਜੀ ਕਰਦਾ ਵੀ ਮੰਗ ਲਈਏ 3.5 ਅਸੇ ਹੀ ਕਿ ਭਾੜਾ 5 ਲੋ ਜਿੱਦਾਂ ਲਈ ਆਪਾਂ ਉਦਾਂ ਹੀ ਦੇ ਦੇਣੀ ਆ ਬਿਲਕੁਲ ਬਿਲਕੁਲ ਸਹੀ ਹਾਂ ਜੀ ਕਰੀਏ ਜੈ ਜੀ ਆਪਾਂ ਇਹ ਵੀ ਇੱਕ ਲੱਖ 35000 ਦੀ ਮੱਝ ਇੱਕ ਕਲਤੀ ਵੀ ਹਾਂ ਜੀ ਮੈਂ ਹਾਂ ਨਾ ਤੁਸੀਂ ਇਹ ਕਰੀਏ ਪ੍ਰੋਜੈਕਟ ਕਰੀਏ ਮੈਂ ਹਾਂ ਤਾਂ ਮੇਰੇ ਹਿਸਾਬ ਨਾਲ ਬਹੁਤ ਜਾਇਜ ਆ। ਮੁਰਗੇ ਕਈ ਵਾਰੀ ਅਸੀਂ ਮੁੱਲ ਕਰ ਦਿੰਦੇ ਆ ਵੀ ਜਾਇਜ ਮੁੱਲ ਪਿਆ ਜਿੱਦਾਂ ਲਈ ਆਪਾਂ ਤਾਂ ਸਾਨੂੰ ਘੁਮੇ ਕੋਈ ਲੱਖ ਦੀ ਚੀਜ਼ ਮਿਲ ਜੇ ਡੇਢ ਦੀ ਮਿਲ ਜੇ ਅਸੀਂ ਤਾਂ ਵੇਖਣਾ ਤਾਂ ਆਪਣਾ 2000 ਆ। ਹਾਂਜੀ ਹਾਂਜੀ। ਇਹ ਐਡੀ ਮੈਂ ਤਾਂ ਜੇ ਮੁੱਲ ਘੱਟ ਹੋ ਜਾਏ ਤਾਂ ਕਈ ਵੀਰ ਕਹਿੰਦੇ ਵੀਰ ਪਤਾ ਨਹੀਂ ਕੀ ਹੈ ਤੇ ਕੋਈ ਛਾਕੂ ਹੈ ਜਿਹੜਾ ਮੈਂ ਤਾਂ ਮੁੱਲ ਹੀ ਨਾ ਘੱਟ ਹੋ ਗਿਆ। ਹੈਗਾ ਨਾ? ਬਿਲਕੁਲ ਸਹੀ ਗੱਲ। ਅਸੀਂ ਤਾਂ ਇਹ ਵੇਖਣਾ ਹੁੰਦਾ ਵੀ ਜੇ ਅਗਲੇ ਦਾ ਨਹੀਂ ਆਪਣਾ ਜਿੱਥੇ ਕਾਪਾ ਨੂੰ ਬਾਈ ਤੇ ਆਪਾਂ ਉਸ ਹਾਂ ਦੇ ਦੇਣੀ ਮੱਝ। ਹਾਂਜੀ ਹਾਂਜੀ ਹਾਂ ਇੱਕ ਪੀ ਦੀ ਦੇ ਲਈਏ ਪੀ ਦੀ ਹਾਂਜੀ ਹੋਰ ਕਰ ਦਈਏ ਅੰਦਰ ਕਰ ਦਿੱਤੀਆਂ ਹੋਰ ਕਰ ਦਈਏ ਹਾਂਜੀ ਚਲੋ ਫਿਰ ਸਵਾ ਸਵਾ ਹੀ ਕਰ ਦਨੇ ਆ ਸਵਾ ਲੈ ਸਵਾ ਲੱਖ ਰੁਪਏ ਹਾਂ ਨਾ ਅਜੇ ਮੱਝ ਦਾ ਆਣਾ ਠੀਕ ਹੈ ਠੀਕ ਹੈ ਜੀ ਲਓ ਜੀ 1,25,000 ਦੀ ਤੇ 16 17 ਲੀਟਰ ਬਾਈ ਕਹਿੰਦਾ ਕਿ ਦੁੱਧ ਕੱਢੀ ਜਾਊ ਵੀ ਬਾਕੀ ਅੱਗੇ ਸਾਫ਼ ਦੇ ਗੱਲ ਆ ਹਾਂਜੀ ਬਾਕੀ ਰਛੀਣ ਟਾਈਪ ਦੀ ਇਹ ਕਲਦੀ ਦੇ ਸੂਆ ਲੰਮਾ ਦਿੰਦੀ ਜੇ ਘਰ ਵਾਲੇ ਫੁੱਲ ਗਰੰਟੀ ਦਿੱਤੀ ਵੀ ਸੂਆ ਲੰਮਾ ਦਾ ਹਰ ਭਰੇ ਹੀ ਮੈਂ ਦੇ ਠੀਕ ਹੈ ਠੀਕ ਹੈ ਜੀ ਹਾਂਜੀ ਲਓ ਜੀ ਤੀਸਰਾ ਸੂਆ ਸੂ ਵੀ ਕਰਮਾ ਵਾਲੀ ਜਿਹੜਾ ਵੀਰਪਰਾ ਲੈ ਜਾਊਗਾ ਨਜ਼ਾਰੇ ਲਟੂਗਾ ਤੇ ਦੂਜੇ ਨੰਬਰ ਤੇ ਆਜੋ ਨੀਲੀਰਾ ਵੀ ਆ ਗਈ ਜੇ ਦੱਸਿਓ ਭਾਜੀ ਇਹਦੇ ਪਰੇ ਇਹਦਾ ਵੀ ਬੱਚਾ ਹੈ ਨਹੀਂ ਜੇ ਵੱਜਦਾ ਅੱਛਾ ਜੀ ਹਾਂ ਕਿੰਨਾ ਟਾਈਮ ਹੈ ਗੈਸੋਈ ਨੂੰ ਇਹਨੂੰ ਸੂਈ ਨੂੰ ਤੇ ਚਲੋ ਆਪਾਂ ਕੋਈ ਕਹਿ ਨਹੀਂ ਸਕਦੇ ਹਨਾ ਹਾਂਜੀ ਤੇ ਘਰ ਵਾਲੇ ਦੱਸਣ ਮੁਤਾਬਕ ਕੀ ਜਾਂਦਾ ਵੀ ਢਾਈ ਤਿੰਨ ਮਹੀਨੇ ਹੋਏ ਸੂਈ ਨੂੰ ਅੱਛਾ ਜੀ ਹਾਂ ਠੀਕ ਹੈ ਲਓ ਜੀ ਢਾਈ ਤੋਂ ਤ ਠੀਕ ਆ ਮਿਲਦੀ ਮੈਂ ਇੱਕ ਦਾ ਥਾਪੀ ਤੇ ਭਾੜੇ ਦਾ ਹੀ ਆ ਅੱਛਾ ਜੀ ਹਾਂ ਇਹਨੂੰ ਮੈਂ ਨੂੰ ਹਾਂਜੀ ਅੱਜ ਮੈਂ ਇਹਨੂੰ 18 ਤਰੀਕ ਹੋ ਗਈ ਇਹਨੂੰ ਮੈਂ ਨੂੰ 8-9 ਤਰੀਕ ਦਾ ਥੀਗਾ ਲੱਗ ਗਿਆ ਜੇ ਗਾਂ ਗੱਭਣ ਦਾ ਠੀਕ ਆ ਠੀਕ ਆ 8 ਤਰੀਕ ਦਾ ਲੱਗਾ ਇਹ 10 ਦਿਨ ਹੋ ਗਏ ਪੂਰੇ ਅੱਛਾ ਜੀ ਤੇ ਦੁੱਧ ਕਿੰਨਾ ਜੇ ਕੋ ਉਹ ਤੋਂ ਅੰਡੇ ਪਹਿਲਾਂ ਦਾ ਅੰਡਲ ਹੋਗਾ ਅਸੀਂ ਪਰ ਹੁਣ ਥੀਗਾ ਡਾਕਾ ਲਵਾਇਆ ਹੁਣ ਮੈਂ ਥਲੇ 7 ਕਿਲੋ ਦੁੱਧ ਹੋਊਗਾ ਕੀ ਕਰਾਵੀ ਜੀ 7 ਲੀਟਰ ਨੀਲੀ ਦਾ ਵੀ ਤਾਂ ਸੂਆ ਭਾਜੀ ਕਰਵਾ ਫਿਲ ਨੂੰ ਘੱਟ ਦਾਂ ਸੂਆ ਦੁੱਧਾ ਜੀ ਠੀਕ ਆ ਲਓ ਜੀ ਦੁੱਧਾ ਸੂਆ ਜੀ ਪਾਡੀ ਇਹਦੀ ਮੈਂ ਦੀ ਪੂ ਉਦਾਂ ਮੈਂ ਠੰਡੀ ਠੀਲ ਆ ਮੈਂ ਜਿੱਦਾਂ ਮਰਦੀ ਬੀਕੇ ਚਲੋ ਇਹ ਆਣ ਕੇ ਨਾ ਥੋੜਾ ਜਿਹਾ ਪੱਠੇ ਪੱਠੇ ਮੈਨੇ ਘੱਟ ਖਾਦੇ ਆ ਅੱਛਾ ਜੀ ਹਾਂ ਠੀਕ ਹੈ ਖੁੱਲ ਪਈ ਜੀ ਫਿਰ ਖੁੱਲ ਕੇ ਬਸ ਗਈ ਵੀ ਲਓ ਜੀ ਪਿਓਰ ਨੀਲੀ ਰਗ ਦੀ ਆ ਗਈ ਜੇ 2 2.5 ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਸੂਈ ਨੂੰ ਇਸ ਟਾਈਮ ਮੋਕੇ ਦੇ 7 ਲੀਟਰ ਦੁੱਧ ਲਈ ਤਿਆਰ ਆ ਤੇ ਬਾਜੀ ਜੇ ਦੋ ਕਰਦੇ ਚਲੋ ਮੰਡਪੜ ਖਾ ਕੇ ਦੁੱਧ ਮੈਂ 8-9 ਕਿਲੋ ਘਰ ਰੂਹ ਠੀਕ ਹੈ ਠੀਕ ਹੈ ਤੇ ਠੀਕ ਆ ਭਰੇ ਨੂੰ ਮੈਨੂੰ ਕੋਈ 10-15 ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ ਉਹ ਸਭ ਨਾਲ ਕੋਈ ਵੀ ਪ੍ਰਾਸਾਫ ਮੱਤੀ ਕਾ ਅਦਕਾਰ ਤੇ ਫੂਲ ਤਾਂ ਕੀ ਨਿਸ਼ਾਨੀਆਂ ਜਿਹੜੀਆਂ ਆ ਗਈਆਂ ਵਾ ਕੋਈ ਤੇ ਚੰਗਾ ਚੱਕਾ ਕਰਦੇ ਸੀ ਮੱਤੀ ਆ ਖਾਲਿਆ ਕੀ ਤੰਨੇ ਰਾਨੇ ਕਾ ਜੱ ਸਿੰਗ ਲੱਗਾ ਮੱਤੀ ਕਾ ਅਦਵਜੰਦੀ ਬਹੁਤ ਜ਼ਿਆਦਾ ਚੰਗੀ ਐ ਝੋਟੀ ਬਾਕੀ ਇਹਦੀ ਚਵਾਈ ਵੀ ਵੀਰ ਕਰਕੇ ਲੈ ਕੇ ਆਏ ਜੇ ਕੋਈ ਸਹਾਉਣਾ ਵੀ ਭਰਾ ਦਾ ਜਲਾਵੇ ਤੇ ਖਾਣ ਸੋਣ ਦਾ ਬਹੁਤ ਚੰਗਾ ਲੱਗਾ ਗਿਆ ਤੇ ਇਕ ਕੀ ਮੁੱਲ ਕਰਨਾ ਭਾਈ ਇਹਦਾ ਮੁੱਲ ਵਿਧੀ ਚ ਹੈ ਜਿਆ ਚਲੋ ਆਪਾਂ ਹੱਥ ਲਗਣ ਲਈ ਟੋਕਰ ਗਣ ਲਈਏ ਟੋਕਰ ਦਾ ਹੀ ਮੁੱਲ ਕਰਨਾ ਉਦਾਂ ਤੇ ਮੈਂ ਇਹ ਵੀ ਲੱਖੋਂ ਬਾਹਰ ਐ ਸਵਾ ਲੱਖ ਦੀ ਮੈਂ ਡੇਢ ਦੀ ਹਾਂਜੀ ਹਾਂ ਸੱਜਰ ਹੋਵੇ ਠੀਕ ਆ ਪਰ ਆਪਾਂ ਅੱਜ ਦੇ ਮੁੱਲ ਦੀ ਦੇਰੀ ਹਣੀ ਕਿੰਨਾ 70 ਦੀ ਦੇ ਦਈਏ 70 ਦੀ ਹਾਂਜੀ ਕਰ ਦਈਏ ਮਾਨ ਦਾ ਕਰ ਦਈਏ ਮਾਨ ਦਾ ਕਰ ਦੋ ਵੀ ਜਿੱਥੇ ਕਿ ਛਾੜੀ ਦੇਣੀ ਇਹ ਵੀ ਪਰ 65 ਦੀ ਦੇ ਦਾਂਗੇ ਆ ਨਾ ਲਓ ਜੀ 65000 ਦੀ ਨੀਲੀ 라ਵੀ 1000 ਹੋਰ ਛੱੜ ਦੇ ਹੋਰ ਛੱੜ ਦਈਏ ਹੋਰ ਛੱੜ ਦਾਂਗੇ ਯਾਰ ਲਓ ਜੀ 1500 ਹੀ ਛੱੜ ਦਾਂਗੇ ਸਾਢੇ ਤਰੇਢ ਦੀ ਮੈਂ ਦੇ ਦਾਂਗਾ ਸਾਡੇ ਟ੍ਰੇਡ ਸਾਡੇ ਟ੍ਰੇਡ ਦੀ ਮੈਂ ਦੇ ਦਾਂਗਾ ਮੈਂ ਉਦਾਂ ਹੀ ਵਜੇ ਜੀ ਮੈਂ ਢੀ ਹੋ ਗਈ ਠੀਕ ਆ ਲਓ ਜੀ 63500 ਸੀ ਤੇ ਜਿਹੜਾ ਵੀਰ ਭਰਾ ਇਹ ਵੀ ਸਾਹਮਣਾ ਲਾ ਜੀ ਚਲੋ ਗਾਂ ਤੇ ਜੇ ਇਹਨਾਂ ਦਾ ਰੰਮ ਦੀ ਚੀਜ਼ ਬਣ ਜਾਣੀ ਤੇ ਆ ਜਾਓ 3 ਜੇ ਨੰਬਰ ਤੇ ਆਹ ਭਾਈ ਦੱਸਿਓ ਸਾਹ ਇਹ ਵੀਰ ਜੀ ਦੂਜਾ ਸਵੇਰ ਛੋਟੀ ਸੂਈ ਜੇ ਅੱਛਾ ਜੀ ਹਾਂ ਸਿੰਘ ਵੇਖੋ ਬਿਲਕੁਲ ਐ ਇੱਕ ਲਿਪਾਂੇ ਵੱਜੀਆਂ ਜੇ ਠੀਕ ਆ ਕਿੰਨਾ ਟਾਈਮ ਹੈਗਾ ਸੀ ਨੂੰ ਇਹਨੂੰ ਵੀਰ ਜੀ ਆਹ ਬੱਚਾ ਜੇ 10 ਦਿਨਾਂ ਦਾ ਲਾ ਲਓ ਠੀਕ ਆ ਠੀਕ ਆ ਲਓ ਜੀ ਕੱਟੀ ਕਟਾ ਇਹ ਕੱਟਾ ਜੇ ਲਓ ਜੀ ਮੇਲ ਕਾ ਫਾਜ਼ਾ ਜਿਹਦੇ ਪਿੱਛੇ ਜਿਆਦੀ ਤੇ ਹੇਰਵਾ ਬੜੀ ਕਰੀ ਜਾਂਦੀ ਪਛਾਣ ਹੀ ਸਾ ਮਾਰਾ ਬੱਚਾ ਜਾਣ ਦੀ ਕਾਂਗਰੇ ਲਾਗੇ ਬੰਦਾ ਆਏਗਾ ਦੋ ਬੰਦਾ ਚੱਲ ਪਰ ਘੰਡੀ ਹਟ ਜੂਗੀ ਅੱਛਾ ਅੱਛਾ ਠੀਕ ਇਹ ਥਲੇ ਵੀ ਜੀ ਮੈਂ ਥਲੇ ਦੁੱਧ 12 ਕਿਲੋ ਤਿਆਰ ਜੇ ਠੀਕ ਆ ਜੀ ਹਾਂ ਤੇ ਆਣ ਕੇ ਚਲੋ ਹੋ ਸਕਦਾ ਦਿਹਾੜੀ ਡਾਂਗ ਉਧਰ ਜੇ ਪਰ ਆਪਾਂ ਦੱਸ 11 ਕਿਲੋ ਦੱਸ ਕੇ ਦਾਂਗੇ ਠੀਕ ਆ ਠੀਕ ਆ ਲਓ ਜੀ 10 11 ਲੀਟਰ ਜਿਹੜਾ ਐਣ ਬੱਸ ਦੁੱਧ ਮੈਂ ਤਾਂ 12 ਕਿਲੋ ਝੋਕੇ ਲਿਆਂਦੀ ਆ ਅੱਛਾ ਜੀ ਹਾਂ ਇਹ ਵੀ ਜੀ ਨਾਲ ਠੀਕ ਹੈ ਠੀਕ ਉਹਦਾ ਬੱਚੇ ਦਾ ਪੂਰਾ ਖਰਵਾ ਕਰਦੀ ਤਰੇਖੋ ਇਹ ਨਹੀਂ ਵੀ ਬੱਚੇ 23 ਦਾਦਰ ਹੁੰਦੇ ਵੀ ਬੱਚਾ ਖੁੱਲੀ ਨਹੀਂ ਕੀ ਵੱਜ ਹਾਂਜੀ ਬਾੜੇ ਦਾ ਵੀ ਫੇਰ ਪਸੁੱਤੀ ਬੱਚਾ ਲਾ ਕੇ ਬੰਦ ਗਏ ਤੇ ਠੀਕ ਹੈ ਠੀਕ ਹੈ ਆਹ ਦੇਖੋ ਲੋਜੀ ਚੱਕਾ ਸਾਡੇ ਤੇ ਵੀ ਪੱਕੀ ਪੂਰਾ ਕਰਦੀ ਹੈ ਜਵਾਬ ਦੇ ਨਾਲ ਹਾਂ ਤੇ ਬੱਚਾ ਇੰਨਾ ਵੀ ਥੱਲੇ ਆਹ ਦੇਖੋ ਪੈਂਦਾ ਨਹੀਂ ਬੱਚਾ ਦਾ ਪਈ ਜਣਨੀ ਜੇ ਪਾਇਆ ਅੱਛਾ ਜੀ ਕੋਈ ਵੀ ਨਹੀਂ ਬੱਚਾ ਪਾਇਆ ਥੱਲੇ ਪੁੰਦੇ ਠੀਕ ਹੈ ਠੀਕ ਹੈ ਜੀ ਹਾਂ ਦੇਖੋ ਬੱਚਾ ਨਹੀਂ ਪੈਂਦਾ ਮੈਂ ਮਖਲੋਤੀ ਰਹੂਗਾ ਬੱਚਾ ਉਧਰ ਧਿਆਨ ਨਹੀਂ ਕਰਦਾ ਦੇਖੋ ਠੀਕ ਹੈ ਠੀਕ ਹੈ ਜੀ ਬੱਚਾ ਨਹੀਂ ਪੈਂਦਾ ਬੱਚੇ ਨੂੰ ਬੋਤਲ ਦਾ ਨਿੱ ਇਹ ਮੋਟਕਾ ਵੰਡ ਪਾ ਲਈਏ ਦੋਸਤੇ ਵੇਲੇ ਮੈਂ ਪਤਾ ਪੈਂਦੀ ਠੀਕ ਆ ਠੀਕ ਆ ਜੀ ਜਾਇਆ ਨਹੀਂ ਗਏ ਹਾਂ ਗਇਆ ਨਹੀਂ ਪਹਿਲੇ ਦਿਨ ਨਹੀਂ ਪਤਾ ਗਇਆ ਥੋੜੀ ਬਜਲਨ ਖੇਚਲ ਕਰਨੀ ਪੈਂਦੀ ਉਹ ਨਾ ਕੀਤੀ ਨਹੀਂ ਆ ਹਾਂਜੀ ਹਾਂਜੀ ਹਾਂ ਆ ਜਲੇ ਇੱਕ ਤੇ ਫੇਕਲਾ ਸਰਦਨ ਬਰਾ ਕਰਨੀਆਂ ਪੈਂਦੀਆਂ ਖੋਲੋ ਬਾਈ ਜੀ ਫਿਰ ਇਹਨੂੰ ਵੀ ਥੋੜੀ ਥੋੜੀ ਦੁੱਧ ਥੋੜੀ ਕੋ 13 14 ਕਿਨੂੰ ਕੱਢ ਦੂੰਗੀ ਅੱਛਾ ਜੀ ਲਓ ਜੀ 13 14 ਲੀਟਰ ਦੁੱਧ ਕੱਢੀ ਜਾਊਗੀ ਐਸਾਂ ਜਿਹੜਾ 11 ਲੀਟਰ ਦੁੱਧ ਬਿਲਕੁਲ ਤਿਆਰ ਆ ਤੇ ਛੱਡ ਵਜਨ ਵੀ ਚੈੱਕ ਕਰ ਸਕਦੇ ਜੇ ਹੈ ਇਹ ਵੀ ਜੈੱਡ ਬਲੈਕ ਆ ਵੀ ਆ ਤੇ ਨਾਲਾਂ ਲੋੜਾਂ ਜਿਹ ਇਹ 89 ਮੋਟ ਚੰਗਾ ਲੱਗਾ ਵਾ ਇਹਨ ਪਹਿਲਾ ਕਲਾ ਪੂਨ ਲੱਗਾ ਲੈਓ ਲੈਓ ਅੱਗੇ ਆਵਾਜ਼ ਹੀ ਆਉਂਦੀ ਪੱਖੇ ਅੱਗੇ ਪੱਖੇ ਦੀ ਆਵਾਜ਼ ਹੀ ਹੁੰਦੀ ਮਾਨਾ ਜੀ ਫੇਰ ਤੋਂ ਜੀਆਂ ਨਾ ਰਜੇ ਕੰਡ ਦੇ ਅੰਦਰ ਆ ਗਿਆ ਵਾ ਤੇ ਹੈ ਵੀ ਸਿੰਗਲ ਹੱਡੀ ਜੇ ਇੱਧਰ ਦੀ ਸਾਈਡ ਤੋਂ ਪੰਜ ਖਮਲੇ ਤੁਹਾਨੂੰ ਉਹਾਨੇ ਤੇ ਜਿਹੜੀਆਂ ਨਾੜਾ ਨੂਣਾ ਜਿਹੜੀਆਂ ਕਾਫੀ ਆ ਗਈਆਂ ਵਾ ਤੇ ਥਲਾਂ ਦਾ ਸੈਜ ਗਿਆ ਵੀ ਬਹੁਤ ਹੀ ਸ਼ਾਨਦਾਰ ਆ। ਉਹ ਥੱਲੇ ਜਿਹੜਾ ਬੱਚਾ ਲੱਗੇ ਅਗਲੇ ਵਿੱਚ ਵੱਡਾ ਕਿ ਉਦਾਂ ਹੀ ਪਸੰਦ ਪਈ ਹੈ। ਠੀਕ ਹੈ ਠੀਕ ਹੈ। ਇਹਦਾ ਮੁੱਲ ਭਾਈ ਕੀ ਹੈ? ਦੇਦੀ ਝੁੱਟੀ ਲੱਖ ਰੁਪਏ ਨੇ। ਇਹ ਵੀ ਹਾਂ ਨਹੀਂ ਕਰੀਏ। ਅੱਧ ਕਾਠੀ ਪੂਰਾ ਜੇ ਬਾਡੀ ਲੈਣੀ ਵੇਖੋ ਤੇ ਦੁੱਧ ਨੂੰ ਦੁੱਧ ਨੂੰ ਵੀ ਚੰਗੀ ਝੋਟੀ। ਬਿਲਕੁਲ ਸਹੀ ਗੱਲ ਹੈ ਜੀ। ਹਾਂ ਜੀ। ਇਹ ਵੀ ਹਾਂ ਨਾ ਦੱਸ ਦੋ ਫਿਰ ਜਿੱਥੇ ਇੱਕ ਛੱਡੀ ਦੇਣਾ ਨਾ ਫਿਰ 90 ਦੀ ਦੇ ਦਈਏ ਜੇ ਪੰਜ ਦੋ ਤੁਹਾਡੀ ਮਿਲ ਕੜਵ ਦੇ ਰਾਂਗੇ 90 ਦੀ ਹਾਂ 90 ਦੀ ਠੀਕ ਲਓ ਜੀ ਸੱਜੇ ਸੂਈ ਆ ਬਿਲਕੁਲ ਕਰਦੇ ਦੋ ਯਾਰ ਅੰਦਰ ਕਰਦੇ ਹਾਂ ਭਰਾ ਦੋ ਹੋਰ ਕਰਦੇ ਹੋਰ 88 ਦੀ ਪਰ ਝੋੜੀ ਸਾਲੇ 12 ਕਿਲੋ ਹੀ ਏ ਠੀਕ ਹੈ ਜੀ ਅਸੀਂ 11 ਕਿਲੋ ਦੱਸ ਕੇ ਦਾਂਗੇ ਲਓ ਜੀ ਹੋਊਗਾ 12 ਹੀ ਤੇ ਬਾਕੀ 11 ਦੀ 20 ਦੀ ਫੁੱਲ ਗਰੰਟੀ ਆ ਤੇ ਕੋਈ ਸੰਭਲ ਵਾਲਾ ਭਰਾ ਲਾਜੂ ਤੇ ਦੁੱਧ ਚਲੋ ਚੰਗਾ ਗੱਡੀ ਨਾ ਦੇ ਦੂਗੀ ਝੋਟੀ ਨੀ ਚੰਗੀ ਝੋਟੀ ਨਹੀਂ ਮੇਲ ਦੀ ਠੀਕ ਹੈ ਠੀਕ ਹੈ ਤਾਂ ਆਜੋ ਅੱਗੇ ਨੀਲੀ ਬੂਰੀ ਆ ਕਿੰਨਾ ਟਾਈਮ ਖੜਦੀਏ ਜੇ ਲੈ ਜੂਗੀ 5-7 ਦਿਨ ਠੀਕ ਆ ਠੀਕ ਆ ਲਓ ਜੀ 50000 ਉਹ ਵੀ ਕਰਮਾਲੀ ਇਹਨਾਂ 5-7 ਦਿਨਾਂ ਨੂੰ ਬੇਨਤੀ ਤੇ ਖੜਦੀ ਆ ਇਹ ਕਿੰਨੇ ਕੁ ਦੁੱਧ ਆ 99 ਦੀ ਬਹੁਤ ਹਸਾਬ ਨਹੀਂ ਪਹਿਲਣ ਨੇ ਦੁੱਧ 10 ਕਰਾਂ ਦਿੱਤਾ ਜੇ ਠੀਕ ਆ ਠੀਕ ਆ 10 ਰੀਟ ਜਿਹੜਾ ਪਹਿਲਣ ਨੇ ਦੁੱਧ ਕੱਢਿਆ ਉਹ ਤਾਂ ਸਮਝ ਨਹੀਂ ਦੇਤਾ ਜੇ ਹਾਂਜੀ ਹਾਂਜੀ ਨਾਲੇ ਪੂਰੀ ਵੀ ਨਾਲ ਹੀ ਮਿਲੀ ਆ ਠੀਕ ਆ ਤੁਲ ਬਾਈ ਜੀ ਫਿਰ ਇਹਨੂੰ ਖੋਲ ਕੇ ਬਿਠਾ ਦਈਏ ਇਧਰ ਨੂੰ ਲੈ ਜੀ ਐਨਟੋ ਪੰਖਤਾਂ ਨਹੀਂ ਰਹਿੰਦੇ ਕੋਈ ਨਹੀਂ ਫੈਨ ਲਾਇਆ ਜਰਨ ਟਰੈਕਟਰਾਂ ਦਾ ਦੇਖਣ ਛੱਡਦੀ ਆ ਜਿਹੜੇ ਹਫਤੇ ਕਿਤੇ ਆਸ-ਪਾਸ 10 ਲੀਟਰ ਦਾ ਪਹਿਲਾਂ ਦਾ ਹੀ ਰਿਕਾਰਡ ਰਿਹਾ ਜੇ ਥਾਣ ਪਾਉਂਦਾ ਬਹੁਤ ਹੀ ਚੰਗਾ ਲੱਗਾ ਕਰਮਾਲੀ ਨੂੰ ਮੋੜ ਲਓ ਕੱਲਾ ਕੱਲਾ ਥਾਣਿਆ ਸੀਲਸਲਾ ਕੇ ਵੀ ਬੜੀ ਝੋਟੀ ਆ ਅੱਛਾ ਜੀ ਇਹ ਵੀ ਕਿਹੜੇ ਦਿਨ ਤੋਂ ਮੈਂ ਜਦੋਂ ਚੱਡ ਗਿਆ ਠੀਕ ਆ ਠੀਕ ਆ ਜੀ ਇਹ ਤੇ ਲੱਗੂ ਦਾ ਜਿਹੜੀਆਂ ਕਾਦੀਆਂ ਹਵਾਲੇ ਨੇ ਪੂਰਾ ਵੇਚੀ ਇਹ ਤਾਂ ਕਹਾਂ ਕਿ ਨਾ ਝੋਡੀ ਆ ਜੇ ਅੱਖਾਂ ਨਾਲ ਝੋਡੀ ਵੇਖਣ ਲਈ ਹੋਣੀ ਹੈ ਇਹ ਕੀ ਗੱਲ ਆ ਵੀ ਅੱਖਾਂ ਵਾਲਾ ਚੱਡਾ ਆ ਗਿਆ ਮੀਆਂ ਝੋਡੀਆਂ ਮੀਆਂ ਜਿਹੜਾ ਲੈ ਬਾਬਾ ਮਾਨ ਨੇ ਠੀਕ ਆ 55 ਕੋਲ ਬਾਈ ਯਾਰ ਇਹਦਾ ਵੇਧੀ ਜਿਹੜੀ ਝੋਡੀ ਤਿਆਰ ਹੋ ਕੇ ਵੇਚੀ ਫਿਰ ਭਾਵੇਂ ਝੋਡੀ ਇਹ ਵੀ ਲੱਖ ਦੀ ਵੇਚਦੀ ਹੈ ਹਾਂਜੀ ਹੁਣ ਆਪਾਂ ਚਲ ਗਏ ਜੀ ਕਰਨਾ ਜੇ ਪੰਜ ਸੱਤ ਦਿਨ ਸਾਹਮਣੂ ਝੋਡੀ ਤੇ ਠੀਕ ਆ ਜੀ ਹੁਣ ਵੇਧੀ 85 ਹਜ਼ਾਰ ਦੀ 85 ਦੀ ਹਾਂਜੀ ਨਹੀਂ ਕਰੀਏ ਗਿਆ ਜੀ ਬਸੋ ਇਹ ਵੀ ਹਾਣ ਹੈ ਦਾਦੋ 80 ਦੀ ਰਾਂਗ 80 ਦੀ ਕਰਨੀ ਚੰਦੀ ਸਿੰਘ ਜੀ ਕੋਈ तो 1000 और ਛੱਡ ਦਿੰਦੇ ਚਲੋ 2000 ਛੱਡ ਦਾਂਗੇ 78 ਦੀ ਹਾਂ 78 ਦੀ ਇਹ ਆ ਵੀ ਛੋਟੀ ਉੱਚੀ ਲਈ ਛੜੀ ਯਾਤ ਨਸਲ ਕਰਕੇ ਠੀਕ ਹੈ ਠੀਕ ਹੈ ਕੋਈ ਐਡਾ ਨਹੀਂ ਹੁਣ ਕੋਈ ਜਾਇਸ਼ ਰੱਖੀ ਬਿਲਕੁਲ ਜਾਇਜ਼ ਹੀ ਗੱਲ ਕਰਦੀ ਹਾਂ ਜੀ ਇਹਨਾਂ ਉਹਦੋਂ ਮੱਝ ਇੱਕ ਇੱਕ ਹੀ ਬੂਰੀ ਆਪਣੇ ਕੋ ਤੇ ਲੇਨ ਵਾਲੇ 11000 ਬੰਦਾ ਸੀ ਅੱਛਾ ਜੀ ਹਾਂ ਜਿਨ੍ਹਾਂ ਨੇ ਇਹਨਾਂ ਨੇ ਫੋਨ ਕੀਤਾ ਮੱਝ ਇੱਕ ਹੀ ਠੀਕ ਹੈ ਠੀਕ ਹੈ ਜੀ ਹਾਂ ਜੀ ਬਿਲਕੁਲ ਸਹੀ ਗੱਲ ਲਓ ਜੀ ਉਹਨਾਂ ਦੀ ਡਿਮਾਂਡ ਵੀ ਪੂਰੀ ਹੋ ਗਈ ਵੀਰਪਰਾਵਾ ਦੀ ਮੰਦਿਰ ਦੀ ਪੂਰੀ ਤੇ 78000 ਦੀ ਬਾਈ ਨੇ ਰੇਡ ਪਾਸਤਾ ਜੇ ਬਿਲਕੁਲ ਜਿਹੜਾ ਨੌਰ ਫੜਿਆ ਕੰਮ ਤੇ ਆਗੇ ਜੀ ਵਹਿੜ ਆ ਇਹ ਭਾਈ ਗੱਬਣ ਆ ਇਹ ਹਾਂ ਗੱਬਣ ਜੀ ਵਹਿੜੇ ਧੰਦਾ ਜੀ ਅੱਛਾ ਜੀ ਚੌਗੀ ਤੋਂ ਸ਼ੀਗੀ ਹੋਣਦੀ ਏ ਠੀਕ ਆ ਦੂਜਾ ਸਵੇਰ ਸੁਣਾ ਜੀ ਕਿਹੜਾ ਸਵੇਰੇ ਖਾਣ ਤੋਂ ਜਿਹੜਾ ਬਹੁਤ ਹੀ ਚੰਗਾ ਲੱਗਾ ਥੈਲੋ ਦਲੀਆ ਇਹ ਬੀਤੀ ਪਹਿਲੇ ਨੇ ਦਿੱਤਾ ਜਦੋਂ 17-18 ਕਿਲੋ ਅੱਛਾ ਜੀ ਹਾਂ ਐਵੇਂ ਦੂਜਾ ਸਵੇਰ ਸੁਣਾ ਨੇ ਉਹ ਤਾਂ 20 ਕਿਲੋ ਆਖ ਸਕਦੇ ਆ ਜਿਹੜਾ ਪਹਿਲਾਂ ਨਹੀਂ ਕੱਢਿਆ ਵਾ ਰ ਥਾਨ ਤੋਂ ਸਪੈਸ਼ਲੀ ਲੱਗਾ ਪਿਆ ਵਾ ਥਾਨ ਵਿੱਚ ਬਹੁਤ ਕਮਾਲ ਦਾ ਐ ਪੂਲੀ ਨੂੰ ਵਰਗੀ ਟਿੱਪ ਮਿਲਦੀ ਆ ਅੱਛਾ ਜੀ ਮੈਂ ਕੋ ਬੰਗਾ ਪਾਵੇਂ ਭੁਵੇਂ ਨਾ ਪਾਵੇਂ ਠੰਡੀ ਵਾਸ਼ੀ ਬਿਲਕੁਲ ਠੀ ਤੋਨੀ ਬੋਦੀ ਵਾਲੀ ਜਿਹੜੀ ਵਿਹੜ ਹੈ ਇਹ ਘੱਟ ਘੱਟ ਜਿਹੜਾ ਚੰਗਾ ਆ ਗਿਆ ਤੇ ਥਣ ਥਣ ਤੁਸੀਂ ਚੈੱਕ ਕਰ ਸਕਦੇ ਜੀ ਐਨ ਮੁੱਖੀਦਾਰ ਥਣ ਲੱਗਾ ਵਾ ਤੇ 16 ਤੋਂ 17 ਲੀਟਰ ਦਾ ਪਹਿਲਾਂ ਦਾ ਹੀ ਰਿਕਾਰਡ ਆ ਇਹ ਕਿੰਨਾ ਟਾਈਮ ਕੱਤੀ ਹੈ ਜੀ ਕਿਉਂਕਿ ਜੀ ਤਿਆਰ ਇਹ 5-6 ਦਿਨ ਲੱਗੂਗੀ ਠੀਕ ਹੈ ਠੀਕ ਲਓ ਜੀ ਹੱਥ ਤੇ ਇੱਕ ਤਿਆਰ ਉਸ ਦਾ ਟਾਈਮ ਕੱਢਦੀ ਹੈ ਜੇ ਤੇ ਲਾਡੋ ਨਾ ਜਿਹੜੀਆਂ ਇਹਨੇ ਮਸਾਹ ਜਾਂ ਕਵਰ ਕਰ ਜਾਣੀਆਂ ਵਾ ਸਭ ਮਾਈ ਨੇ ਤੇ ਦਾੜਾ ਨੋੜਾ ਲੱਗਦਾ ਹੈ ਕਿਤੇ ਦੇ ਬਹੁਤ ਜ਼ਿਆਦਾ ਆ ਗਿਆ ਵਾ ਉਹ ਜੀ ਆ ਪੀ ਕਿੱਥੇ ਆ ਕਾ ਜਬੇ ਦੇ ਸੰਤੂਨ ਜਿਹੜਾ ਬੰਦਾ ਬਲਾਕੀ ਨਾਲ ਆ ਗਿਆ ਇਹਦਾ ਮੁੱਲ ਬਈ ਹਾਂ ਜੀ ਜੀ ਵਹਿੜ ਨੂੰ ਬਹੁਤ ਘੱਟ ਥਣ ਲੱਗਦਾ ਹੈ ਮੋਤੀ ਵਾਲਾ ਉਹਦਾ ਤਾਂ ਕੋਈ ਗੱਲ ਹੀ ਨਹੀਂ ਆ ਜਿੱਦਾਂ ਮਰਜ਼ੀ ਵੇਚੀ ਥੱਲੇ ਬੈਰੋ ਠੀਕ ਆ ਠੀਕ ਆ ਠੀਕ ਆ ਜੀ ਫੋਨ ਬੜੀ ਪੋਲੀ ਆ ਅੱਛਾ ਜੀ ਫੋਨ ਤੇ ਆ ਰੋਗ ਰੋਗ ਦੀ ਧਾਰ ਆਉਂਦੀ ਹੈ ਠੀਕ ਆ ਠੀਕ ਆ ਜੀ ਇਹਦਾ ਕੀ ਮੁੱਲ ਕਰਨਾ ਦੀਦੀ ਵਿੱਚ ਵਿੱਚ ਵੱਚੀ ਸੂਈ ਦਾ ਜਿਸ ਨੂੰ 20 ਕਰੋ ਦੁੱਧ ਚਵਾ ਕੇ ਦਈਏ ਫਿਰ ਭਵੇਂ ਦੱਸਿਆ ਜੀ ਮੁੱਲ ਕਰ ਲਈਏ ਹਾਂ ਜੀ ਹਾਂ ਹੁਣ ਚਲੋ ਜਾਇਜ ਕਰਾਂਗੇ ਫਿਰ ਜਾਇਜ ਦੇ ਦਾਂਗੇ ਠੀਕ ਆ ਦੱਸੋ ਅੱਪ ਨਾ ਕਾ ਗੱਲ ਕਰਦੇ ਸੋ ਫੁੱਲਾ ਕਰ ਦਈਏ ਮੈਂ ਜਾਨਾ ਮੈਂ ਕਰ ਦਈ ਹਾਂਜੀ ਪੰਜ ਕਰ ਦਈਏ ਸਰ ਜੀ ਪੰਜ ਨਾਲ ਨਹੀਂ ਹੋਰ ਥੋੜੇ ਜੇ ਕਰ ਦੋ ਹੋਰ ਕਰ ਦਈਏ 7000 ਰੁਪਏ ਕਰ ਦਈਏ 63 ਦੀ ਹਾਂ 63 ਲਓ ਜੀ 63000 ਦੀ ਕਰ ਬੱਚੀ ਜਿੱਦਾਂ ਸੁਣਦਿਆ ਤੱਕ ਪਿਆਰ ਵੇਖੇ ਫਿਰ ਨਿਆਰ ਆਉ ਬੱਚੀ ਨੂੰ ਵੇਖਾ ਹਾਂਜੀ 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 ਬਾਕੀ ਇਹ ਕਿ ਮਿਲ ਕੇ ਰਿਕਾਰਡ ਬਹੁਤ ਹੀ ਚੰਗਾ ਆ ਗਿਆ ਤੇ ਕੱਦ-ਕੱਡ ਵੀ ਬਹੁਤ ਹੀ ਚੰਗਾ ਵਾ ਤੇ ਆ ਜੋ ਐਂਡ ਤੇ ਇੱਕ ਹੋਰ ਆਪਾਂ ਤੁਹਾਨੂੰ ਦਿਖਾਉਣੇ ਆਹ ਪੋਣੀ ਵੇ ਪਾ ਦੋ ਇਧਰ ਪਾਹ ਦੀ ਡਿਟੇਲ ਪਾ ਦੋ ਇਹ ਵੀ ਠੰਡੀ ਸੀ ਜੀ ਇਸ ਲਈ 10 ਲੀਟਰ ਦੁੱਧ ਤਿਆਰ ਲੇ ਅੱਛਾ ਜੀ ਹਾਂ ਜੀ ਥੱਲੇ ਬੈ ਕੇ ਚੋਲੋ ਪੰਨ ਠੀਕ ਆ ਠੀਕ ਆ ਜੀ ਠੰਡੀ ਥਾਂ ਥੋਣ ਚੋਣ ਚਵਾਜੂ ਬੜਾ ਇਹਦਾ ਅੱਛਾ ਜੀ ਹਾਂ ਠੀਕ ਲੱਗਿਆ 10 ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਹੋ ਗਿਆ ਰੋਸਿਆ ਸਹੀ ਹਲ ਘਰ ਤੋਂ ਰੱਖਣ ਵਾਲੀ ਬੈਠ ਜਾਵਾ ਕੇ ਦਾ ਲਵਾ ਕੇ ਤਾਂ ਆਮਗਰ ਬੱਛਾ ਲੋ ਜੀ ਆ ਵਾਲਾ ਮੇਲ ਕਾਫ ਜਿਹਦੇ ਪਿੱਛੇ ਇਹ ਪਿੰਨਾ ਕੱਟੀ ਜਾਊਗੀ ਤੁਹਾਡਾ ਤੋਂ ਦੇਖੋ ਵੀ ਜੀ 1011 ਕਿਲੋ ਦੇਣਾ ਜਿੱਡੇ ਕੋ ਬੜ ਕਰੋਸ ਵਹਿ ਲਿਆ ਨੇ ਅੱਛਾ ਜੀ ਜੀ ਦੇਖੋ ਸੇਵਾ ਕਰੂ ਤਾਂ ਲੀਟਰ ਖੰਡ ਹੋਰ ਵਾਜੂ ਠੀਕ ਆ ਹੋਲਡ ਫੋਲਡਰ ਹੋ ਗਿਆ ਇਸ ਸੁਆ ਵੀ ਜੀ ਘਰ ਲੈਣੇ ਪਹਿਲਾਂ ਹੀ ਸੂਈ ਪਾ ਕੇ ਸੁਈ ਹੋ ਸਕਦਾ ਵੀ ਹੋ ਸਕਦੀ ਹੈ ਅੱਛਾ ਹਾਂ ਪਰ ਘਰਾਂ ਦੇ ਪਹਿਲੇ ਕੰਮ ਠੀਕ ਹੈ ਠੀਕ ਹੈ ਲਓ ਜੀ ਕੋ ਪਹਿਲਾ ਲਾਲੇ ਦੱਜਲ ਵਾਲੇ ਭਾਈ ਨੇ ਸ਼ਾਕੀ ਦੂਰ ਕਰਤਾ ਵਾ ਬਾਕੀ ਥਣ ਭਾਂਡਾ ਜੀ ਬਹੁਤ ਚੰਗਾ ਲੱਗਾ ਵਾ ਤੇ 10 ਕਿਲੋ ਇਸ ਟਾਈਮ ਬਿਲਕੁਲ ਦੁੱਧ ਪਿਆਰ ਆ ਇਹ ਵੀ ਸ਼ਾਈ ਵਾਲ ਦੇ ਵਿੱਚ ਤੇ ਫੈਡ ਕੁਆਲਟੀ ਵੀ ਚੰਗੀ ਨਾ ਇਹਨੂੰ ਕੋਈ ਗਰਮੀ ਦੀ ਪ੍ਰਵਾਹ DNA ਕੋਈ ਠੰਡ ਦੀ ਨਾ ਨਾ ਉਹ ਤਾਂ ਨਾ ਪੀ ਰੋਟਾਂ ਇਹਦਾ ਕੀ ਕਰਨਾ ਮਨ ਬਈ ਯਾਰ ਇਹਦਾ ਵੀ ਜੈ ਹੀ ਹੈ ਮੋ ਅੱਛਾ ਹੀ 40000 ਵੀ ਦੇ ਦਈਏ ਲੈ ਯਾਰ ਜੈ ਨਹੀਂ ਕਰੀਏ ਜੈ ਹੀ ਹੈ ਵੀ ਨਹੀਂ ਕਰ ਦੋ ਦਾ ਦੋ ਇਹ ਹਾਂ ਨਾ ਕਿਤੇ ਦਾ 500 ਰੁਪਏ ਲਾ ਕਰ ਦਈਏ ਇਹਨੂੰ 500 ਰੁਪਏ ਆਹਾਂ ਵਿੱਚ 7000 ਰੁਪਏ ਛੋੜ ਦਾਂ 40000 33 ਦੀ ਰਗੀ ਹੱਤੀ ਸੀ 32 ਦੀ ਜਾਂਦੇ 33 ਦੀ ਪੇ 200 ਹੀ ਛੋੜ ਜੇ ਠੀਕ ਲੋ ਜੀ 23000 ਤਾਂ ਕਰਕੇ ਹਰ ਇੱਕ ਚੀਜ਼ ਦੀ ਸਚਾਈ ਦਸੀਦੀ ਆ ਵੀ ਇਹ ਹੁਣ ਵੀਡੀਓ ਲੈਣ ਵਾਲਿਆਂ ਵੀ ਵੇਖਣੇ ਤੇ ਜਿੰਨਾ ਸਾਨੂੰ ਦਿੱਤੀ ਉਹਨਾਂ ਨੂੰ ਵੀ ਵੇਖਣੇ ਹਾਂ ਬਿਲਕੁਲ ਬਿਲਕੁਲ ਹਾਂ ਬਿਲਕੁਲ ਤਾਂ ਕਰਕੇ ਸਾਰੀ ਸਚਾਈ ਦਸੀਦੀ ਆ ਵੀ ਸੁਗਾ ਘਰ ਵਾਲੇ ਪਹਿਲਾਂ ਹੀ ਦੱਸਿਆ ਤੇ ਦੂਜਾ ਵੀ ਹੋ ਸਕਦਾ ਪਹਿਲਾਂ ਵੀ ਹੋ ਸਕਦਾ ਬਿਲਕੁਲ ਬਿਲਕੁਲ ਸਹੀ ਗੱਲ ਹੈ ਹਰ ਇੱਕ ਚੀਜ਼ ਇਹ ਘਰ ਵਾਲ ਜਿਹੜੇ ਸਾਡੇ ਵੀਡੀਓ ਵੇਖਦੇ ਉਹਨਾਂ ਨੂੰ ਵੀ ਪਤਾ ਵੀ ਇਹ ਠੀਕ ਹੈ ਜਾਂ 2000 ਦਾ ਮਾਰਦੇ ਰੱਖਦੇ ਜਾਂ ਹਾਂ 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 ਬਿਲਕੁਲ ਵਧੀਆ ਇੰਨਾ ਹੀ ਆ ਸਿਆਣੇ ਕਹਿੰਦੇ ਆਂਡਾ ਖਾਈ ਜਾਓ ਤੇ ਮੁਰਗੀ ਨੂੰ ਬਚਾ ਲਓ ਲੋ ਡੰ ਲੋ ਜੀ ਪਸ਼ੂ ਪਾਈ ਦੇ ਕੋਲ ਜਿਹੜੇ ਚੰਗੇ ਆ ਸਾਰੇ ਵੱਡੇ ਟੈਂਕ ਵੀ ਹੈਗੇ ਆ ਤੇ ਛੋਟੀਆਂ ਮੂਰਤੀਆਂ ਵੀ ਬਾਈ ਨੇ ਪਾਤੀਆਂ ਵਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਜਿਹੜੇ ਅੱਗੇ ਵੀ ਪਸ਼ੂ ਪਾਲਣੇ ਇੱਛਾ ਹੁੰਦਾ ਉਹਦੇ ਬਾਅਦ ਕੀ ਹਸਾੜ ਹੋ ਜਾਂਦਾ ਵਾ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ